ਦੋਸਤੋ, ਜਿਵੇਂ ਕਿ ਡਰਾਈ ਫਰੂਟ ਆ, ਅਖਰੋਟ ਆ, ਬਦਾਮ ਆ, ਜਾਂ ਕਿਸ਼ਮਿਸ਼ ਆ, ਜਾਂ ਅੰਜੀਰ ਆ, ਤੇ ਜਾਂ ਕੋਈ ਹੋਰ ਸੁੱਕੇ ਮੇਵੇ ਆ, ਜਾਂ ਤੁਸੀਂ ਕਹਿ ਲਓ ਵੀ ਜਿਹੜੇ ਵੀਰ ਮੀਟ ਖਾਣ ਦੇ ਸ਼ੌਕੀਨ ਆ, ਚਾਹੇ ਬੱਕਰੇ ਦਾ ਮੀਟ ਆ, ਚਾਹੇ ਅਚਾਰ ਆ ਬੱਕਰੇ ਦਾ, ਤੇ ਲੋਕੀ ਖਾਂਦੇ ਆ, ਵੀਰ ਖਾਂਦੇ ਆ ਸਾਡੇ। ਤੇ ਉਹ ਖਾਂਦੇ ਕਾਹਦੇ ਵਾਸਤੇ ਆ? ਵੀ ਸਰੀਰ ਬਣਾਉਣ ਵਾਸਤੇ। ਜਿਹੜੇ ਜਿਮ ਤੇ ਲੱਗੇ ਪਏ ਆ ਮੁੰਡੇ, ਉਹ ਥੋੜਾ ਜਿਹਾ ਇਹਨਾਂ ਚੀਜ਼ਾਂ ਦਾ ਵੱਧ ਇਸਤੇਮਾਲ ਕਰਦੇ ਹੁੰਦੇ ਆ ਵੀ ਚੱਲ ਜਿਮ ਲਾਉਣਾ ਵਾ, ਜ਼ੋਰ ਲਾਉਣਾ ਵਾ, ਤਾਂ ਇਹਨਾਂ ਚੀਜ਼ਾਂ ਦੇ ਵਿੱਚ ਧਿਆਨ ਦੇਣਾ ਪੈਂਦਾ ਉਹਨਾਂ ਨੂੰ, ਆਂਡੇ ਖਾਣੇ ਪੈਂਦੇ ਆ ਜਾਂ ਮੀਟ ਖਾਣਾ ਪੈਂਦਾ ਜਾਂ ਡਰਾਈ ਫਰੂਟ ਲੈਣੇ ਪੈਂਦੇ ਆ। ਤੇ ਪਰ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵਾਂ ਵੀ ਇਹ ਚੀਜ਼ਾਂ ਖਾਣ ਦਾ ਤਾਂ ਹੀ ਫਾਇਦਾ ਵਾ ਜੇ ਤੁਹਾਡਾ ਲੀਵਰ ਸਹੀ ਆ। ਜੇ ਤੁਹਾਡਾ ਲੀਵਰ ਸਹੀ ਆ ਤਾਂ ਹੀ ਤੁਹਾਨੂੰ ਇਹ ਚੀਜ਼ਾਂ ਐਨ ਪੂਰੀ ਐਨਰਜੀ ਦੇਣਗੀਆਂ, ਤੁਹਾਡੇ ਸਰੀਰ ਨੂੰ ਫਿੱਟ ਕਰ ਸਕਦੀਆਂ ਨੇ। ਤੇ ਲੀਵਰ ਠੀਕ ਕਰਨ ਵਾਸਤੇ ਤੁਹਾਨੂੰ ਕੀ ਕਰਨਾ ਪਵੇਗਾ? ਆਪਣੇ ਜੋ ਆਪਾਂ ਪਹਿਲਾਂ ਵੀ ਨੁਕਤਾ ਦੱਸਦੇ ਹੁੰਦੇ ਆ ਵੀ ਗੁੜ ਇਮਲੀ ਦੀ ਚਟਨੀ ਜ਼ਰੂਰ ਬਣਾਓ। ਜਿਹੜੇ ਮੇਰੇ ਭਰਾ ਵਾ ਉਹ ਇੱਕ ਦਿਨ ਛੱਡ ਕੇ ਲੈ ਲੈਣ ਇੱਕ ਇੱਕ ਚਮਚਾ, ਤੇ ਜਿਹੜੀਆਂ ਭੈਣਾਂ ਵਾ ਉਹ ਚਾਹੇ ਡੇਲੀ ਇੱਕ ਚਮਚਾ ਜਿਹੜਾ ਗੁੜ ਇਮਲੀ ਦੀ ਚਟਨੀ ਲੈ ਸਕਦੇ ਆ। ਕਿਉਂਕਿ ਜੇ ਲੀਵਰ ਹੀ ਤੁਹਾਡਾ ਤੰਦਰੁਸਤ ਨਹੀਂ ਤਾਂ ਤੁਹਾਨੂੰ ਸੁੱਕੇ ਮੇਵੇ ਜਾਂ ਹੋਰ ਚੀਜ਼ਾਂ ਖਾਣ ਦਾ ਵੀ ਕੋਈ ਫਾਇਦਾ ਨਹੀਂ, ਉਹ ਤੁਹਾਡਾ ਫਾਇਦਾ ਨਹੀਂ ਕਰਨਗੀਆਂ, ਸਗੋਂ ਨੁਕਸਾਨ ਕਰਨਗੀਆਂ। ਸੋ ਲੀਵਰ ਨੂੰ ਤੰਦਰੁਸਤ ਕਰਨਾ ਬਹੁਤ ਜ਼ਰੂਰੀ ਆ, ਤੇ ਉਹਦੇ ਵਾਸਤੇ ਸਾਰਿਆਂ ਨਾਲੋਂ ਵਧੀਆ ਨੁਕਤਾ ਵਾ ਗੁੜ ਇਮਲੀ ਦੀ ਚਟਨੀ।